ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾਵੋ ਤਲਵੰਡੀ ਸਾਬੋ ਸ਼ਰਮੇ ਕੋਲੇ, ਤੇ ਬਹੁਤ ਹੀ ਸੋਹਣਾ ਟਰੈਕਟਰ ਦਿਖਾਉਣਾ ਤੁਹਾਨੂੰ ਸੋਨਾਲੀਕਾ। ਤੇ ਪੂਰਾ ਘੈਂਟ ਟਰੈਕਟਰ, ਨਵਾਂ ਟਰੈਕਟਰ ਆ। ਤੇ ਸ਼ਰਮੇ ਨਾਲ ਕਰਾਉਣਾ ਥੋੜੀ ਗੱਲਬਾਤ। ਫਾਈਬਰ ਵਾਲੀ ਛਤਰੀ ਲੱਗੀ ਹੈ, ਟਾਇਰ ਟੂਰ ਨਵੇਂ ਆ ਪੋਲੋ ਵਾਲੇ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਸ਼ਰਮੇ ਨਾਲ ਕਰਾਉਣੇ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ ਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਬਾਈ ਆਪਾਂ ਆਪਦਾ ਚੈਨਲ ਬਣਾ ਲਿਆ। ਜੇ ਬਾਈ ਫੇਸਬੁੱਕ ਖੋਲੋਗੇ ਤਾਂ ਸ਼ਰਮਾ ਟਰੈਕਟਰਸ ਬਾਈ ਸਰਚ ਮਾਰ ਲਿਓ। ਜੇ ਤੁਸੀਂ YouTube ਖੋਲੋਗੇ, ਸ਼ਰਮਾ ਤਲਵੰਡੀ ਸਾਬੋ ਵਾਲਾ ਜੀ।
ਠੀਕ ਹੈ ਜੀ।
ਤੇ ਆਜੋ ਜੀ, ਆਪਾਂ ਟਰੈਕਟਰ ਦਿਖਾਉਂਦੇ ਆ। ਬੁੱਧਵਾਰ ਮੰਡੀ ਅੱਜ ਤਲਵੰਡੀ ਸਾਬੋ।
ਆਹ ਦੱਸੋ ਸੋਨਾਲੀਕਾ।
ਇਹ ਬਿਲਕੁਲ ਨਵਾਂ ਟਰੈਕਟਰ ਆ ਬਾਈ, ਕੱਲਾ ਹਾਰ ਪਾਉਣ ਦੀ ਘਾਟ ਹੈ ਜੀ।
ਹਾਂਜੀ ਹਾਂਜੀ।
ਪੰਜਾਬ ਨੰਬਰ ਆ।
ਹਾਂਜੀ, ਟਾਇਰ?
ਟਾਇਰ ਮੂਹਰਲੇ ਚਾਰੇ ਨਾਲ ਦੇ ਆ ਬਾਈ ਟਰੈਕਟਰ ਦੇ, 21 ਮਾਡਲ ਆ।
ਹਾਂਜੀ।
ਚਾਰੇ ਪਾਸੇ ਦਿਖਾ ਦੇ ਭੁੱਲਰ।
ਹਾਂਜੀ।
80 85 ਪੈਸੇ ਟਾਇਰ ਨਾਲ ਦੇ ਵੀਰੇ।
ਹਾਂਜੀ ਹਾਂਜੀ। ਨਵਾਂ ਟਰੈਕਟਰ ਆ ਭਰਾ ਮੇਰੇ, ਜਮਾ ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਘੈਂਟ ਟਰੈਕਟਰ ਆ ਨਵਾਂ। ਫਾਈਬਰ ਵਾਲੀ ਲੱਗੀ ਹੋਈ ਆ ਛਤਰੀ। ਤੇ ਚਾਰ ਚੁਫੇਰੇ ਘੁੰਮ ਕੇ ਦਿਖਾਉਣੇ ਆ। ਪੰਜਾਬ ਨੰਬਰ ਆ ਨਾ ਸ਼ਰਮਾ ਜੀ?
3 ਸਪੀਡ ਆ।
3 ਸਪੀਡ।
ਹਾਂਜੀ।
ਪੰਜਾਬ ਨੰਬਰ, ਪੰਜਾਬ ਨੰਬਰ ਆ ਭਰਾ ਮੇਰੋ।
ਹਾਂਜੀ।
ਐ ਜਮਾ ਨਵਾਂ ਟਰੈਕਟਰ ਆ, ਬਿਲਕੁਲ ਨਵਾਂ।
6 ਲੱਖ ਤੇ 15,000 ਭੁੱਲਰ ਡਿਮਾਂਡ।
ਹਾਂਜੀ ਹਾਂਜੀ ਹਾਂਜੀ। ਤੇ ਕੋਈ ਐ ਨਹੀਂ ਦੱਸ ਸਕਦਾ ਏਜੰਸੀ ਤੋਂ ਲਿਆਂਦਾ ਤੇ ਮੰਡੀ ਤੋਂ ਲਿਆਂਦਾ।
ਹਾਂਜੀ।
ਨਵਾਂ ਟਰੈਕਟਰ ਆ, ਹਾਰ ਪਾ ਕੇ ਲੈ।
3 ਸਪੀਡ ਆ।
ਹਾਂ, ਬਿਲਕੁਲ।
6 ਲੱਖ 15,000 ਡਿਮਾਂਡ ਆ।
ਹਾਂਜੀ, ਕਿਹੜਾ?
5 ਲੱਖ, 21 ਮਾਡਲ ਆ।
2021 ਮਾਡਲ।
5 ਲੱਖ ਤੇ 90,000 ਦਾ ਟਰੈਕਟਰ ਮਿਲ ਜੂ ਆਪਾਂ ਨੂੰ।
5 ਲੱਖ 90,000 ਦਾ ਮਿਲ ਜੂਗਾ। 6 ਲੱਖ ਤੇ 15,000 ਡਿਮਾਂਡ ਆ।
ਹਾਂਜੀ।
ਨਵਾਂ ਟਰੈਕਟਰ ਆ ਬਿਲਕੁਲ ਭਰਾ ਮੇਰੋ। ਤੇ ਅੱਗੇ ਅੱਗੇ ਤੁਹਾਨੂੰ ਦਿਖਾਉਣਾ ਚੱਲ।
ਹਾਲੈਂਡ 3630।
3630 ਹਾਲੈਂਡ। ਤੇ ਆ ਦੇਖ ਲਓ, ਘੋੜੇ ਵਾਂਗੂ ਖੜਾ ਭਰਾ ਮੇਰੇ।
ਉਦੋਂ ਬਾਅਦ ਦੇ ਵਿੱਚ ਹੈਗਾ 3630 ਹਾਲੈਂਡ ਬਾਈ, 2008 ਮਾਡਲ ਆ।
ਨਵੇਂ ਹਨਾ?
ਮੂਹਰਲੇ ਨਵੇਂ ਟਾਇਰ ਵਰਗੇ ਹੀ ਆ ਜੀ, ਪਿਛਲੇ 80 ਕੁ ਪੈਸੇ, 75 ਪੈਸੇ।
ਹਾਂ, ਆ ਦੇਖ ਲਓ ਭਰਾ ਮੇਰੇ, ਕਾਲੇ ਢਿੱਡ ਵਾਲਾ ਬਹੁਤ ਸੋਹਣਾ ਟਰੈਕਟਰ ਆ, ਕਾਲੇ ਢਿੱਡ ਵਾਲਾ ਹਨਾ ਸ਼ਰਮਾ?
ਹਾਂਜੀ ਹਾਂਜੀ।
ਤੇ ਘੈਂਟ ਟਰੈਕਟਰ ਆ ਭਰਾ ਮੇਰੇ।
3 ਲੱਖ 45,000 ਡਿਮਾਂਡ ਆ ਬਾਈ।
ਹਾਂਜੀ।
ਤੇ 3 ਲੱਖ ਤੇ 20,000 ਦਾ ਟਰੈਕਟਰ ਆਪਾਂ ਲੈ ਲਾਂਗੇ।
3 ਲੱਖ 45,000 ਡਿਮਾਂਡ ਆ, 8 ਮਾਡਲ ਆ ਨਾ?
20,000 ਦਾ ਲੈ ਲਾਂਗੇ।
ਹਾਂ, 8 ਮਾਡਲ ਆ। ਡਾਊਨ ਪੇਮੈਂਟ ਚ ਤਾਂ ਨਹੀਂ ਹੋਣਾ ਤੇ?
ਨਹੀਂ ਨਹੀਂ, ਉਹ ਤੇ ਹੋ ਜੂ, ਉਹ ਤੇ ਹੋ ਜੂ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ?
ਹਾਂ ਹਾਂ, ਪੁਰਾਣੇ ਸਾਰਿਆਂ ਚ ਕੱਟੇ ਜਾਣਗੇ।
ਤੇ ਆ ਆ ਗਿਆ ਭਰਾ ਮੇਰੇ ਪੰਜਾਬ ਨੰਬਰ।
ਹਾਂ, 9 ਮਾਡਲ ਆ। ਟਾਇਰ ਹੈਗੇ ਜੀ ਅੱਧੇ ਕੁ, ਮੂਹਰਲੇ ਵੱਧ ਆ, ਪਿਛਲੇ 70 60 65 ਪੈਸੇ ਆ।
ਹਾਂ।
ਟਰੈਕਟਰ ਓਰੀਜਨਲ ਆ।
ਸਾਈਡ ਗੇਅਰ ਆ।
ਟਰੈਕਟਰ 3 ਲੱਖ 45,000 ਡਿਮਾਂਡ ਆ।
ਅੱਛਾ ਜੀ, ਮਾਡਲ ਕਿਹੜਾ ਇਹ?
ਸੋਹਣਾ ਟਰੈਕਟਰ ਆ ਭਰਾ ਮੇਰੇ, ਘੈਂਟ ਟਰੈਕਟਰ। ਚਾਰ ਚੁਫੇਰੇ ਦੇਖ ਲਓ ਤੁਸੀਂ, ਚਾਰ ਚੁਫੇਰੇ ਦਿਖਾ ਦੇਣੇ।
3 ਲੱਖ 45 ਹਜ਼ਾਰ ਡਿਮਾਂਡ ਆ।
ਹਾਂਜੀ।
3 ਲੱਖ ਤੇ 20,000 ਦਾ ਟਰੈਕਟਰ ਆਪਾਂ ਦੇ ਦਾਂਗੇ।
3 ਲੱਖ 20,000 ਦਾ ਦੇ ਦਾਂਗੇ, 9 ਮਾਡਲ ਆ।
20,000 ਦਾ।
ਠੀਕ ਆ ਜੀ, ਅੱਗੇ।
ਉਦੋਂ ਫਾਰਮ 60 ਆ ਗਿਆ।
ਫਾਰਮ 60 ਆ ਗਿਆ, ਬਹੁਤ ਸੋਹਣਾ ਟਰੈਕਟਰ ਹੈ ਨਾ।
ਪੰਜਾਬ ਨੰਬਰ ਆ।
ਹਾਂ, ਪੰਜਾਬ ਨੰਬਰ।
ਹੈਗੇ ਟਾਇਰ ਬਾਈ 80 85 ਪੈਸੇ, ਮੂਹਰਲੇ ਨਵੇਂ ਆ ਬਾਈ ਯਾਰ।
ਹਾਂ,
2006 ਮਾਡਲ ਆ, ਟਰੈਕਟਰ ਬਹੁਤ ਸੋਹਣਾ ਵੀਰੇ।
ਘੈਂਟ ਟਰੈਕਟਰ ਹੈ ਨਾ, ਕਿਤੋਂ ਵੀ ਐ ਨਹੀਂ ਹੈਗਾ ਵੀ।
ਤੇ 275 ਡਿਮਾਂਡ ਆ ਤੇ 2.5 ਲੱਖ ਦਾ ਟਰੈਕਟਰ ਹੋ ਜੂ।
ਹਾਂਜੀ, ਠੀਕ ਆ ਜੀ। 2006 ਮਾਡਲ ਆ।
ਪੂਰਾ ਸੋਹਣਾ ਟਰੈਕਟਰ ਆ ਬਾਈ।
ਹਾਂ, 6 ਮਾਡਲ ਆ ਹਨਾ, ਮੂਹਰਲੇ ਟਾਇਰ ਨਵੇਂ ਆ ਤੇ 2,75,000 ਡਿਮਾਂਡ ਆ, ਕਿੰਨੇ ਦੇ ਦੇ?
ਹਾਂ, 6 ਮਾਡਲ। 2.5 ਲੱਖ ਰੁਪਏ।
2.5 ਲੱਖ ਦਾ। ਪੰਜਾਬ ਨੰਬਰ ਆ, ਪੰਜਾਬ ਨੰਬਰ ਆ ਭਰਾ ਮੇਰੇ।
ਹਾਂ, ਉਦੋਂ ਆਇਆ ਮੈਸੀ 5245, 11 ਮਾਡਲ ਆ।
ਤੇ ਅੱਗੇ ਆ ਗਿਆ ਮੈਸੀ,
ਪੰਜਾਬ ਨੰਬਰ ਇਹ ਵੀ।
ਪੰਜਾਬ ਨੰਬਰ ਆ ਭਰਾ ਮੇਰੇ, ਘੈਂਟ ਟਰੈਕਟਰ।
ਟਾਇਰ ਹੈਗੇ 80 85, 80 85 ਪੈਸੇ, ਸਾਰਾ ਓਰੀਜਨਲ, ਗੇਅਰ ਇੰਜਨ ਦਾ ਓਕੇ ਹੈ।
ਹਾਂਜੀ,
3.25 ਲੱਖ ਰੁਪਏ ਡਿਮਾਂਡ ਆ।
3.25 ਲੱਖ ਡਿਮਾਂਡ ਆ। ਕਿਹੜਾ ਮਾਡਲ ਹੈ?
11, ਪੰਜਾਬ ਨੰਬਰ,
11, ਪੰਜਾਬ ਨੰਬਰ। ਕਿੰਨੇ ਦਾ ਛੱਡ ਦਾਂਗੇ?
ਪੂਰੇ 3 ਲੱਖ ਦਾ।
ਪੂਰੇ 3 ਦਾ। ਇਹਦੇ ਲੋਨ ਫਾਈਨੈਂਸ ਹੋ ਜੂ?
ਨਹੀਂ ਹੁੰਦਾ।
11 ਦੇ ਵੀ ਨਹੀਂ ਹੁੰਦਾ। ਅੱਗੇ ਆ ਗਿਆ ਫਾਰਮ 60।
ਫਾਰਮ 60, 7 ਮਾਡਲ, PB 11, ਟਾਇਰ ਹੈਗੇ 70 75 ਪੈਸੇ ਬਾਈ।
ਹਾਂਜੀ ਹਾਂਜੀ,
ਤੇ 3 ਲੱਖ 10 ਹਜ਼ਾਰ ਡਿਮਾਂਡ ਆ।
3,10,000। ਪੰਜਾਬ ਨੰਬਰ ਹੈ ਇਹ, ਪੰਜਾਬ ਨੰਬਰ ਆ ਭਰਾ ਮੇਰੇ।
ਪੰਜਾਬ ਜੀ, PB 11, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ।
ਸਾਰਾ ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ ਹੋਇਆ ਟਰੈਕਟਰ ਦੇ, ਐਂ ਜਮਾ ਸ਼ੀਸ਼ੇ ਵਾਂਗੂ ਚਮਕਦਾ।
ਹੂੰ
ਤੇ 7 ਮਾਡਲ ਹੈ, 3 ਲੱਖ ਤੇ 10,000 ਡਿਮਾਂਡ ਆ।
ਹੂੰ
ਕਿੰਨੇ ਦਾ?
2 ਲੱਖ 90 ਹਜ਼ਾਰ, 90 ਹਜ਼ਾਰ।
2,90,000 ਦਾ। ਘੈਂਟ ਟਰੈਕਟਰ ਆ ਭਰਾ ਮੇਰੇ। ਅੱਗੇ ਆ ਗਿਆ ਆਸਾ। ਕਿੰਨੀ ਹੈ,
ਉਹ ਤਾਂ
ਕਿੰਨੇ ਟਰੈਕਟਰ ਸੀ ਆਪਣੇ ਕੋਲ?
ਬਾਹਲੀ ਲੰਮੀ ਵੀਡੀਓ ਹੋ ਜਾਂਦੀ ਹੈ ਬਾਈ ਯਾਰ, ਦੂਜੀ ਵੀਡੀਓ ਦਿਖਾ ਦਾਂਗੇ ਆਪਾਂ।
ਹਾਂ, ਅੱਛਾ,
ਤੇ ਬਾਈ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਤੇ ਐਂ ਪਿਆਰ ਦਿੰਦੇ ਰਹੋ ਤੇ ਐਂ ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਸ਼ਰਮੇ ਕੋਲੇ। ਤੇ ਆਪਣਾ ਨੰਬਰ ਬੋਲ ਦਿਓ
88729 45145, 94788 45145।
ਬਾਈ ਦਾ ਨੰਬਰ ਤੁਹਾਡੇ ਕੋਲ ਆ ਗਿਆ।
ਕੋਈ ਵੀ ਟਰੈਕਟਰ ਲੈਣਾ ਹੋਵੇ ਭੁੱਲਰ, ਆਪਾਂ ਨੂੰ ਫੋਨ ਕਰ ਲਿਓ।
ਹਾਂਜੀ,
ਸਿਬਲ ਸਹੀ ਹੋਣਾ ਚਾਹੀਦਾ, 2013 ਤੋਂ ਲੈ ਕੇ ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂ। ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ। ਪੁਰਾਣਾ ਟਰੈਕਟਰ ਮਤਲਬ ਜੇ ਤੁਹਾਨੂੰ ਲੱਗੇ ਨਾ ਘੱਟ ਕੱਟ ਲਿਆ, 8 ਦਿਨ ਤੁਸੀਂ ਰੱਖ ਲਿਓ ਵੀ, ਤੇ ਜਿਹੜਾ ਲੈ ਕੇ ਜਾਵਾਂ ਉਹ ਵੀ ਦੋਨੇ ਰੱਖ ਲਿਓ ਬਾਈ। ਜੇ ਵੱਧ ਵਿਕਦਾ ਕੋਈ 8 ਦਿਨਾਂ 'ਚ ਵੱਧ ਵੇਚ ਦਿਓ ਤੇ ਸਾਨੂੰ ਪੈਸੇ ਦੇ ਦਿਓ, ਕੋਈ ਚੱਕਰ ਨਹੀਂ ਬਾਈ।
ਠੀਕ ਠੀਕ ਹੈ।
ਲੁੱਚਪਣੇ ਵਾਲਾ ਕੋਈ ਕੰਮ ਨਹੀਂ ਹੈਗਾ, ਵਪਾਰ ਕਰਦੇ ਆ ਬਾਈ, ਕੋਈ ਲੁੱਚਪਣਾ ਨਹੀਂ ਕਰਨਾ ਕਿਸੇ ਨਾਲ।
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ।
ਗਰੰਟੀ ਆ ਬਾਈ।
ਠੀਕ ਹੈ ਜੀ। ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ ਸ਼ਰਮਾ ਤਲਵੰਡੀ ਸਾਬੋ ਵਾਲੇ ਕੋਲੇ। ਤੇ ਬਾਈ ਦਾ ਚੈਨਲ ਵੀ ਫੋਲੋ ਕਰਿਓ। ਤੇ ਓਕੇ ਭਰਾ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ।